ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਲੁਧਿਆਣਾ ਹੋਈ ਰੈਲੀ ਦੇ ਵਿੱਚ ਹੀ ਅਮਿਤ ਸ਼ਾਹ ਹੋਰਾਂ ਵੱਲੋਂ ਇੱਕ ਹੋਰ ਬਿਆਨ ਦਿੱਤਾ ਗਿਆ, ਜਿਸ ਬਿਆਨ ਤੋਂ ਬਾਅਦ ਸਿਆਸੀ ਬਿਆਨ ਆਉਣੇ ਸ਼ੁਰੂ ਹੋ ਗਏ ਨੇ। ਖਾਸ ਤੌਰ ਤੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਸਾਨੂੰ ਪੰਜਾਬ ਦੇ ਵਿੱਚ ਆ ਕੇ ਅਮਿਤ ਸ਼ਾਹ ਧਮਕੀ ਦੇ ਕੇ ਗਏ ਨੇ ਕਿ ਤੁਹਾਡੀ ਸਰਕਾਰ ਅਸੀਂ ਗੇਰ ਦਿਆਂਗੇ, ਇਹ 4 ਜੂਨ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਡੇਗ ਦਿਆਂਗੇ, ਇਹ ਦਾਅਵਾ ਕਰਕੇ ਗਏ ਨੇ ਗ੍ਰਹਿ ਮੰਤਰੀ। ਹਾਲਾਂਕਿ ਗ੍ਰਹਿ ਮੰਤਰੀ ਦੀ ਸ਼ਬਦਾਵਲੀ ਜਾਂ ਗ੍ਰਹਿ ਮੰਤਰੀ ਦਾ ਕਹਿਣ ਦਾ ਤਰੀਕਾ ਕੁਝ ਹੋਰ ਹੋ ਸਕਦਾ, ਪਰ ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਵੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਉਂਕਿ ਇਲੈਕਸ਼ਨ ਦੇ ਵਿੱਚ ਕੋਈ ਵੀ ਸਟੇਟਮੈਂਟ ਜਦੋਂ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਵਧਾ ਚੜਾ ਕੇ ਕੈਸ਼ ਕਰਨ ਦੀ ਕੋਸ਼ਿਸ਼ ਦਿੱਤੀ ਜਾਂਦੀ ਹੈ। ਆਪਾਂ ਉਹ ਸਟੇਟਮੈਂਟ ਸੁਣ ਲੈਂਦੇ ਹਾਂ, ਰਿਐਕਸ਼ਨ ਸੁਣ ਲੈਂਦੇ ਹਾਂ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
पंजाब में इस चुनाव में आप कुछ साथी भेज दीजिए, मैं बताता हूं, ये भगवंत मान की सरकार यहां भाजपा के विजय के बाद लंबा चलने वाली नहीं है, लंबा चलने वाली नहीं है।
धमकी दे के गए हैं, 4 जून के बाद पंजाब की सरकार गिरा देंगे, 4 जून के बाद भगवंत मान मुख्यमंत्री नहीं बचेंगे। कैसे? 92 सीट है यार, कैसे गिरा दोगे? तानाशाही मचा रखी है। देश का गृह मंत्री खुल के कह रहा है, कल वीडियो देखना आप लोग, उसमें कह रहे हैं 4 जून के बाद पंजाब की आम आदमी पार्टी की सरकार गिरा देंगे, भगवंत मान उसके बाद मुख्यमंत्री नहीं बचेंगे।
ਗ੍ਰਹਿ ਮੰਤਰੀ ਆਇਆ, ਪੰਜਾਬੀਆਂ ਨੂੰ ਧਮਕੀ ਦੇ ਕੇ ਚਲਾ ਗਿਆ, ਕਹਿੰਦਾ 4 ਤਰੀਕ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ। ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ? 92 ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ, ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ, ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ। ਹਿੰਮਤ ਹੈ ਕਿ ਸਰਕਾਰ ਤੋੜ ਦੋਗੇ ਸਾਡੀ? ਉਹ ਤੁਸੀਂ ਆਪਣੀ ਸਰਕਾਰ ਬਚਾ ਲਓ, ਉਹੀ ਬਹੁਤ ਹੈ। ਤੁਸੀਂ ਆਪਣੀ ਬਚਾ ਲਓ ਸੈਂਟਰ 'ਚ। ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ। ਲੋਕ ਸਭਾ ਦੀਆਂ ਵੋਟਾਂ ਮੰਗਣ ਆਏ ਹੋ, ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ।
ਸੋ ਇਹ ਗੱਲ ਜਿਹੜੀ ਹੈ ਇਹ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਅਮਿਤ ਸ਼ਾਹ ਵੱਲੋਂ ਇਹ ਕਿਹਾ ਗਿਆ। ਹਾਲਾਂਕਿ ਅਮਿਤ ਸ਼ਾਹ ਹੋਰਾਂ ਨੇ ਵੀ ਜਿਹੜੀ ਸਟੇਟਮੈਂਟ ਦਿੱਤੀ ਹੈ ਉਹ ਬੜੀ ਤਿੱਖੀ ਸੀਗੀ ਕਿ ਕੁਝ ਸਾਥੀ ਜਿਹੜੇ ਨੇ ਜਿਤਾ ਕੇ ਤੁਸੀਂ ਲੋਕ ਸਭਾ ਦੇ ਵਿੱਚ ਭੇਜੋ ਤੇ ਯਕੀਨ ਦਿਵਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਗਿਰ ਜਾਏਗੀ। ਕਿੱਧਰ ਵੱਲ ਨੂੰ ਇਸ਼ਾਰਾ ਸੀ ਉਹਨਾਂ ਦਾ, ਕੀ ਕਹਿਣਾ ਚਾਹੁੰਦੇ ਸੀਗੇ? ਹਾਲਾਂਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਵੀ ਉਹਦਾ ਜਵਾਬ ਦਿੱਤਾ ਕਿ ਦੇਖੋ ਇਹ ਸਾਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਸਾਡੀ ਸਰਕਾਰ ਗਿਰਨ ਦੀ ਕੋਸ਼ਿਸ਼ ਹੈ, 92 ਐਮਐਲਏ ਸਰਕਾਰ ਕਿਵੇਂ ਡਿੱਗ ਜਾਏਗੀ? ਹਾਂਜੀ ਪ੍ਰੋਫੈਸਰ ਡਾਕਟਰ ਸਾਹਿਬ, ਡਾਕਟਰ ਪਿਆਰੇ ਲਾਲ ਗਰਗ ਸਾਹਿਬ, ਤੁਸੀਂ ਸਟੇਟਮੈਂਟ ਨੂੰ ਕਿਸ ਤਰ੍ਹਾਂ ਵੇਖਦੇ ਹੋ ਔਰ ਖਾਸ ਤੌਰ ਤੇ ਸਟੇਟਮੈਂਟ ਤੋਂ ਬਾਅਦ ਆਈਆਂ ਪ੍ਰਤੀਕਿਰਿਆਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਹਰਪ੍ਰੀਤ ਜੀ, ਦੋਨੇ ਪਾਸੇ ਮੰਦਭਾਗੇ ਨੇ, ਪਰ ਜਦ ਪਹਿਲ ਕਰੀ ਹੈ, ਜੇ ਕੋਈ ਤੀਰ ਮਾਰੇ ਦੂਜਾ ਕਈ ਵਾਰ ਉਹਨੂੰ ਉਲਟਾ ਕਰਕੇ ਮਾਰਨ ਵੇਲੇ ਕਈ ਹੋਰ ਤਰ੍ਹਾਂ ਦੀਆਂ ਗੱਲਾਂ ਕਰ ਜਾਂਦਾ ਹੈ।
ਹੂੰ ਜੀ।
ਪਹਿਲਾ ਸਵਾਲ ਇਹ ਹੈ ਕਿ ਅਮਿਤ ਸ਼ਾਹ ਜੀ ਨੇ ਇਹ ਕਿਹਾ ਕਿ ਜ਼ਿਆਦਾ ਦੇਰ ਚੱਲਣ ਵਾਲੀ ਨਹੀਂ, ਤੁਸੀਂ ਜਿਤਾ ਕੇ ਭੇਜੋ।
ਹੂੰ ਹੂੰ
ਜ਼ਿਆਦਾ ਦੇਰ ਚੱਲਣ ਵਾਲੀ ਦਾ ਮਤਲਬ ਨਹੀਂ ਵੀ ਤੋੜਾਂਗੇ ਤਾਂ ਸਹੀ, ਟੁੱਟੂਗੀ।
ਹੂੰ ਹੂੰ
ਟੁੱਟਣ ਦੇ ਵਿੱਚ ਇੱਥੇ ਪਹਿਲਾਂ ਹੀ ਇਹਨਾਂ ਦੇ ਗਰੁੱਪਾਂ ਦੇ ਵਿੱਚ ਰੌਲਾ ਪੈ ਰਿਹਾ ਵੀ ਕੌਣ ਦੂਜਾ ਬੰਦਾ ਬਣਨਾ ਚਾਹੁੰਦਾ ਹੈ ਸੀਐਮ ਤੇ ਕੌਣ ਭਗਵੰਤ ਮਾਨ ਦਾ।
ਹਾਂ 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 ਜੀ,
ਪਰ ਜਿਹੜਾ ਕੇਜਰੀਵਾਲ ਦਾ ਇਹ ਸਿੱਧਾ ਉਹਨੂੰ ਕਹਿ ਦੇਣਾ ਵੀ ਉਹ ਕਹਿੰਦੇ 4 ਜੂਨ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਤੋੜ ਦਾਂਗੇ, ਇਹ ਅਮਿਤ ਸ਼ਾਹ ਜੀ ਨੇ ਨਹੀਂ ਕਿਹਾ, ਇਹ ਨਹੀਂ ਕਿਹਾ।
ਸਰਕਾਰ ਹੀ ਘੇਰ ਦਾਂਗੇ। ਹਾਂ। ਹੂੰ ਹੂੰ
ਇਹ ਗੱਲ ਇਦਾਂ ਤੋੜ ਕੇ ਕਰਨੀ ਹੈ ਜਿਹੜੀ ਇਹ ਕੇਜਰੀਵਾਲ ਦੇ ਮੂੰਹੋਂ ਵੀ ਸੁਣਨ ਲੱਗਦੋ। ਕਹਿੰਦੇ ਦੇਖੋ ਜੀ ਸਾਨੂੰ ਧਮਕੀ ਦਿੰਦੇ ਨੇ। ਮੈਂ ਕਹਿੰਦਾ ਹਾਂ ਸਰਕਾਰ ਨਹੀਂ ਚੱਲਣ ਦੇਣਗੇ।
ਹੂੰ ਹੂੰ
ਕਿਉਂ ਨਹੀਂ ਚੱਲਣ ਦੇਣਗੇ? ਤੁਹਾਡਾ RDF ਬੰਦ ਕਰਤਾ ਜੀ, ਤੁਹਾਡਾ ਫਲਾਣਾ ਪੈਸਾ ਬੰਦ ਕਰਤਾ ਜੀ, ਤੁਹਾਡੇ ਸਕੂਲਾਂ ਦੀ ਜਿਹੜੀ ਹੈਗਾ SSA ਉਹਦਾ ਪੈਸਾ ਬੰਦ ਕਰਤਾ ਜੀ, ਤੁਹਾਡੇ ਸਿਹਤ ਦੇ ਵਿੱਚ ਜਿਹੜਾ ਆਪਣਾ NHM ਦਾ ਪੈਸਾ ਬੰਦ ਕਰਤਾ ਜੀ, ਤੁਸੀਂ ਪੈਸਾ ਬੰਦ ਕਰੀ ਜਾਓ।
ਹੂੰ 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 ਹੂੰ
ਤੁਸੀਂ ਆਪਦਾ ਇਹ ਟਰਾਂਸਪੋਰਟ ਦੇ ਉੱਤੇ ਟਰਾਂਸਪੋਰਟ ਐਕਟ ਬਣਾਤਾ ਆਲ ਇੰਡੀਆ ਦਾ, ਤੁਸੀਂ ਲਾਇਸੈਂਸ ਬਣਾਉਣੇ ਬੰਦ ਕਰ ਦਿਓ, ਕਿਉਂਕਿ ਹੁਣ ਜਿਹੜੇ ਲਾਇਸੈਂਸ ਬਣਦੇ ਨੇ, ਡਰਾਈਵਿੰਗ ਲਾਇਸੈਂਸ ਜਾਂ ਆਰਸੀਆਂ ਬਣਦੀਆਂ ਨੇ, ਇਹ ਹੁਣ ਭਾਰਤ ਸਰਕਾਰ ਦੀ ਉਸ ਦੇ ਚ ਬਣਦੀਆਂ ਨੇ।
ਜੀ ਜੀ ਜੀ। ਹੂੰ ਜੀ ਜੀ।
ਤੁਸੀਂ ਸਾਰਾ ਟੈਕਸ ਲੈ ਲਓ, ਇੱਥੇ ਦਾ ਪੈਸਾ ਹਿੱਸਾ ਦਿਓ ਨਾ, ਤੇ ਆਪੀ ਲੋਕਾਂ 'ਚ ਰੌਲਾ ਪਿਆ ਰਹਿਣਾ।
ਹੂੰ ਹੂੰ ਡੀਸਟੇਬਲਾਈਜ਼ ਹੋ ਜਾਏਗੀ ਸਰਕਾਰ।
ਸੋ ਸਰਕਾਰ ਦਾ ਤਾਂ ਫਿਰ ਸਰਕਾਰ ਦਾ ਆਪੀ ਟੁੱਟਣ ਵਾਲੀ ਗੱਲ ਹੀ ਹੋ ਜਾਂਦੀ ਹੈ। ਦੂਜੀ ਗੱਲ ਇੱਕ ਲਾਈਨ ਮੈਂ ਕਹਾਂਗਾ, ਪਰ ਜੇ ਕੋਈ ਇਹ ਕਹੇ ਵੀ ਉਹ ਬਿਲਕੁਲ ਉਹਨਾਂ ਦਾ ਇੱਛਾ ਨਹੀਂ, ਉਹਨਾਂ ਨੇ ਆਪਦੇ ਭਾਈਵਾਲ ਦੀ, ਭਗਵੰਤ ਮਾਨ ਤਾਂ ਉਹਨਾਂ ਦਾ ਉਸ ਤਰੀਕੇ ਨਾਲ ਭਾਈਵਾਲ ਨਹੀਂ, ਹਾਲਾਂਕਿ ਕਈ ਇਹਨੂੰ ਬੀ ਟੀਮ ਹੀ ਕਹਿੰਦੇ ਨੇ, ਉਹਨਾਂ ਨੇ ਆਪਦੇ ਭਾਈਵਾਲ ਦੀ ਸਰਕਾਰ ਊਧਵ ਠਾਕਰੇ ਦੀ ਤੋੜੀ ਕਿ ਨਾ ਤੋੜੀ?
ਜੀ। ਹੂੰ ਹੂੰ ਜੀ। ਹੂੰ
ਉਹਨਾਂ ਨੇ ਕਰਨਾਟਕ ਸਰਕਾਰ ਤੋੜੀ ਕਿ ਨਾ ਤੋੜੀ?
ਹੂੰ
ਉਹਨਾਂ ਨੇ ਮੱਧ ਪ੍ਰਦੇਸ਼ ਸਰਕਾਰ ਤੋੜੀ ਕਿ ਨਾ ਤੋੜੀ?
ਹੂੰ
ਉਹਨਾਂ ਨੇ ਰਾਜਸਥਾਨ ਦੀ ਸਰਕਾਰ ਤੋੜਨ ਦੀ ਕੋਸ਼ਿਸ਼ ਕੀਤੀ ਜਾਂ ਨਾ ਕੀਤੀ?
ਹੂੰ
ਕਿਹੜੀ ਹੈ BJP ਜਿੱਥੇ ਉਹਨੇ ਹਰ ਜਗ੍ਹਾ ਤੇ ਆਪਦਾ ਟਿੱਲ ਨਹੀਂ ਲਾਇਆ ਕਿ ਬਹੁਮਤ ਵਾਲੀ ਸਰਕਾਰ ਨੂੰ ਤੋੜ ਦਈਏ, ਖਰੀਦ ਲਈਏ?
ਹੂੰ ਹੂੰ ਹੂੰ
ਜਿੱਥੇ ਉਹ ਕਹਿੰਦੇ ਨੇ ਇਹਨਾਂ ਦੇ ਕੋਲ ਤਾਂ ਜਿਹੜਾ ਬੰਦਾ ਜਿਹਨੂੰ ਅੱਜ ਕਹਿੰਦੇ 70,000 ਕਰੋੜ ਖਾ ਗਿਆ, ਇਹ ਤਾਂ ਜੇਲ੍ਹ ਦੀ ਚੱਕੀ ਪੀਸੂਗਾ।
ਹੂੰ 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 ਹੂੰ
ਮੁੜ ਕੇ ਉਹ ਜੇਲ੍ਹ ਦੀ ਚੱਕੀ ਪੀਸਣ ਦੀ ਬਜਾਏ ਨਾ ਜੇਲ੍ਹ ਮੰਤਰੀ ਬਣ ਜਾਂਦਾ ਜਾ ਕੇ ਕਿਸਮ ਦਾ, ਉਹ ਉੱਤੇ ਉਤਾਇਸ਼ ਕਰਦਾ, ਕਿਉਂਕਿ ਉਹ BJP ਚਲਾ ਗਿਆ।
ਹੂੰ
ਕਹਿੰਦੇ ਪਹਿਲਾਂ ਪਾਪ ਕਮਾਈ ਜਾਓ, ਫਿਰ ਟੁੱਬੀ ਲਾ ਕੇ ਦਰਿਆ ਦੇ ਵਿੱਚ ਕਹੋ ਵੀ ਮੇਰੇ ਸਾਰੇ ਉਤਰ ਗਏ।
ਹਾਂ ਹੂੰ ਨਹੀਂ, ਇੱਕ ਉਹ ਡਾਕਟਰ ਸਾਹਿਬ, ਇੱਕ ਇਹ ਵੀ ਤਾਂ ਹੋ ਸਕਦਾ ਕਿ ਉਹ ਪੰਜਾਬੀ ਦੀ ਕਹਾਵਤ ਹੈ, ਕੁੱਬੇ ਨੂੰ ਲੱਤ ਪਈ ਰਾਸ ਆ ਗਈ, ਤੇ ਇਹਨੂੰ ਅਪਣਾਉਣ ਦੀ ਕੋਸ਼ਿਸ਼ ਵੀ ਹੁਣ ਆਪ ਵਾਲੇ ਕਰ ਰਹੇ ਹੈ ਕਿ ਚਲੋ ਕਹਿ ਕੇ ਦੇਖੋ, ਲੋਕਾਂ ਦੇ ਵਿੱਚ ਇਹ ਪਤਾ ਕਰ ਦੋ, ਦੇਖੋ ਜੀ ਸਾਨੂੰ ਸਿੱਧੀ ਸਿੱਧੀ ਧਮਕੀ, ਪੰਜਾਬੀਆਂ ਨੂੰ ਧਮਕੀ ਦੇ ਗਏ ਕਿ ਅਸੀਂ ਸਰਕਾਰ ਘੇਰ ਦਿਆਂਗੇ।
ਉਹ ਇਹ ਦਰਿਆ ਬਣ ਗਿਆ ਆਪਦੇ ਆਪ ਨੂੰ, ਕਹਿੰਦੇ ਆਓ ਟੁੱਬੀ ਲਾਓ ਤੇ। ਸੋ ਇਸ ਕਰਕੇ ਜੀ ਜੀ ਦੇਖੋ ਇੱਕ ਗੱਲ ਹੈ, ਉਹ ਧਮਕੀ ਜੋ ਵੀ ਦੇ ਗਏ, ਧਮਕੀਆਂ ਕਈ ਕਿਸਮ ਦੀਆਂ ਦੇ ਗਏ ਸਾਰਿਆਂ ਵਾਸਤੇ, ਉਹ ਆਪਦੇ ਵੱਲੋਂ ਆਪਦੇ ਤਰੀਕੇ ਨਾਲ ਦੇ ਕੇ ਗਏ ਨੇ।
ਹੂੰ ਹੂੰ ਹੂੰ
ਇਹ ਜਿੰਨਾ ਮਰਜ਼ੀ ਬਣਾਉਣ ਦੀ ਕੋਸ਼ਿਸ਼ ਕਰਦੇ ਆਪ ਪਾਰਟੀ, ਆਪ ਪਾਰਟੀ ਦਾ ਇਹ ਬਣਾਉਣਾ ਜਿਹੜਾ ਇਹਨਾਂ ਨੂੰ ਕੋਈ ਸਿੱਧਾ ਨਹੀਂ ਪੈਣਾ, ਕਿਉਂਕਿ ਲੋਕਾਂ ਦਾ ਆਪ ਪਾਰਟੀ 'ਚ ਵੀ ਜਿਸ ਵੇਲੇ 92 ਸੀਟਾਂ ਦਿੱਤੀਆਂ ਸੀ ਉਦੋਂ ਵਿਸ਼ਵਾਸ ਹੋਰ ਸੀ।
ਹੂੰ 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 ਜੀ ਜੀ।
ਆ ਮੇਰੇ ਕੋਲ ਕੱਲੀ ਕੱਲੀ ਸੀਟ ਦੀ ਐਨਾਲਿਸਿਸ ਪਈ ਆ 2022 ਦੀ ਵੀ, 2019 ਚ ਇਹਨਾਂ ਨੂੰ ਕਿੰਨੀਆਂ ਵੋਟਾਂ ਮਿਲੀਆਂ, ਇਹਨਾਂ ਦੇ ਜਿਹੜੇ ਖੜੇ ਸੀ ਕੈਂਡੀਡੇਟ ਆਪਦੇ ਆਪਦੇ ਥਾਂ ਥਾਂ ਤੇ ਇੱਕੋ ਸੀਟ ਜਿੱਤੀ ਸੀ। ਸੋ ਇਸ ਕਰਕੇ ਇਹ ਆਪਾਂ ਬੜਾ ਸਪਸ਼ਟ ਹੈ ਵੀ ਇਹ ਬਣਾਉਣ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰਦਾ ਹੈ ਨਾ, ਇਹਨਾਂ ਨੂੰ ਮਿਹਨਤ ਕਰਨੀ ਪੈਣੀ ਹੈ। ਉੱਥੇ ਜੋ ਮਰਜ਼ੀ ਕਹਿਣਾ, ਆਹ ਜਿਹੜਾ ਹੈਗਾ ਨਾ ਕਿਬ ਕਿਬ ਕੇ ਕਹਿਣਾ ਸਰਕਾਰ ਤੋੜ ਦੇਣਗੇ, 92 ਵਾਲੀ ਕਿਵੇਂ ਤੋੜ ਦੇਣਗੇ, ਜਿੱਦੇ ਤੋੜਨ ਤੇ ਆਏ ਨਾ ਉਹਦੇ 117 ਹੋਣ ਤਾਂ ਵੀ ਤੋੜ ਦੇਣਗੇ। ਕੀ ਹੈ ਇੱਥੇ ਚਾਰ ਉਹ ਬੰਬ ਹੀ ਚਲਵਾਉਣੇ ਨੇ? ਕੀ ਹੈ ਇੱਥੇ 4, 10, 20, 50 ਕਤਲ ਹੀ ਕਰਾਉਣੇ ਨੇ? ਸਰਕਾਰ ਤੋਂ ਨਾ ਭਗਵੰਤ ਮਾਨ ਨੂੰ ਇਹਦਾ ਮਤਲਬ ਇਹੀ ਨਹੀਂ ਪਤਾ ਵੀ ਜੇ ਕੇਂਦਰ ਸਰਕਾਰ ਤੋੜਨ ਤੇ ਆ ਜੇ ਔਰ ਗ੍ਰਹਿ ਮੰਤਰੀ ਕੇਂਦਰ ਸਰਕਾਰ ਤੋੜਨ ਤੇ ਆ ਜੇ, ਫੇਰ ਨਹੀਂ ਸਰਕਾਰ ਕੋਈ ਬਚਾ ਸਕਦਾ। ਜੇ ਮਾਂ ਹੀ ਬੱਚੇ ਨੂੰ ਜ਼ਹਿਰ ਦੇਣ ਤੇ ਆ ਜੇ, ਕਿਉਂਕਿ ਇੱਥੇ ਅਰਾਜਕਤਾ ਫੈਲਾਉਣੀ ਹੈ।
ਔਰ ਪੰਜਾਬ ਤਾਂ ਭੁਗਤ ਭੋਗੀ ਰਿਹਾ। ਹਾਂ, ਪੰਜਾਬ ਤਾਂ ਭੁਗਤ ਭੋਗੀ ਰਿਹਾ
ਔਰ ਪੰਜਾਬ ਇਹਦਾ ਭੁਗਤ ਭੋਗੀ ਰਿਹਾ। ਈਵਨ ਕਾਂਗਰਸ ਨੇ, ਸੁਣੋ, ਕਾਂਗਰਸ ਨੇ ਆਪਦੀ ਕਾਂਗਰਸ ਦੀ ਸਰਕਾਰ ਦਰਬਾਰਾ ਸਿੰਘ ਦੀ ਤੋੜੀ, ਫੇਰ ਸਮਝੌਤਾ ਕਰਨ ਦੇ ਬਾਵਜੂਦ, ਰਾਜੀਵ ਲੌਂਗੋਵਾਲ ਸਮਝੌਤਾ ਹੋਣ ਦੇ ਬਾਵਜੂਦ ਬਰਨਾਲਾ ਸਾਹਿਬ ਦੀ ਸਰਕਾਰ ਤੋੜੀ।
ਜੀ ਜੀ, ਯੈਸ, ਤੋੜੀ। ਹੂੰ
ਇਹ ਕੌਣ ਕਹਿੰਦਾ ਹੈ ਵੀ ਸਰਕਾਰਾਂ ਨਹੀਂ ਟੁੱਟਦੀਆਂ?
ਹੂੰ ਹੂੰ ਠੀਕ ਹੈ, ਚਲੋ।
ਸੋ ਇਸ ਕਰਕੇ ਗਿਣਤੀ ਦੇ ਉੱਤੇ ਮਾਣ ਨਹੀਂ ਕਰੀਦਾ ਹੁੰਦਾ, ਗਿਣਤੀ ਦਾ ਮਾਣ ਹੈ ਜਿਹੜਾ ਉਹ ਕੋਈ ਬਹੁਤਾ ਚੰਗਾ ਨਹੀਂ ਹੈ।
ਹਾਂ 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 ਪ੍ਰੋਫੈਸਰ ਮਨਜੀਤ ਸਿੰਘ ਜੀ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹ ਸਟੇਟਮੈਂਟ ਕਿਸ ਦੇ ਹੱਕ ਦੇ ਵਿੱਚ ਜਾ ਸਕਦੀ ਹੈ? BJP ਵੱਲੋਂ ਇਹ ਕਹਿਣ ਦੀ ਕੋਸ਼ਿਸ਼ ਰਹੀ ਹੈ ਕਿ ਦੇਖੋ ਇਦਾਂ ਦੀ ਜਿਹੜੀ ਸਰਕਾਰ ਹੈ ਡਾਵਾਂਡੋਲ ਸਰਕਾਰ ਹੈਗੀ ਹੈ, ਜੇ ਚਾਰ ਬੰਦੇ ਸਾਡੇ ਚੁਣ ਕੇ ਭੇਜ ਦਿਓ ਤਾਂ ਇਹ ਸਰਕਾਰ ਜਲਦੀ ਡਿੱਗ ਜਾਏਗੀ, ਇਹ ਟਿਕਣ ਵਾਲੀ ਹੈ ਨਹੀਂ। ਦੂਜੇ ਪਾਸੇ ਦੂਜੀ ਧਿਰ ਕਹਿੰਦੀ ਦੇਖੋ ਜੀ 92 ਐਮਐਲਏ ਲੋਕਾਂ ਨੇ ਜਿਹੜਾ ਸਾਡੇ ਨਾਂ ਤੇ ਫਤਵਾ ਦਿੱਤਾ ਸੀਗਾ ਉਸ ਦਾ ਨਿਰਾਦਰ ਕਰਕੇ ਗਏ ਨੇ ਹੋਮ ਮਿਨਿਸਟਰ।
ਦੇਖੋ ਹਰਪ੍ਰੀਤ ਜੀ, ਇਹ ਦੋਵੇਂ ਇੱਕ ਦੂਜੇ ਦੇ ਪੂਰਕ ਆ, ਦੋਵੇਂ ਇੱਕੋ ਜਿਹੀ ਪੋਲਿਟਿਕਸ ਕਰਦੇ ਆ, ਦੋਵਾਂ ਨੂੰ ਬਹੁਤ ਸੂਟ ਕਰਦੇ ਆ, ਦੋਵੇਂ ਡਰਾਮੇਬਾਜ਼ ਆ।
ਹੂੰ ਹੂੰ
ਮੋਦੀ ਕਹਿੰਦਾ ਮੇਰੇ ਤੋਂ ਬਗੈਰ ਦੇਸ਼ ਨਹੀਂ ਬਚ ਸਕਦਾ ਤੇ ਕੇਜਰੀਵਾਲ ਕਹਿੰਦਾ ਕਿ ਮੈਂ ਤੇ ਆਉਣ ਵਾਲਾ ਪ੍ਰਧਾਨ ਮੰਤਰੀ ਹਾਂ ਤੇ ਮੇਰੇ ਤੋਂ ਬਗੈਰ ਵੀ ਦੇਸ਼ ਨਹੀਂ, ਦੇਸ਼ ਦਾ ਭਵਿੱਖ ਹੀ ਕਾਲਾ ਆ।
ਹੂੰ ਹੂੰ
ਇਹ ਇੱਕੋ ਜਿਹੀ ਹੈ, ਦੋਵਾਂ ਦਾ ਕੋਈ ਫਰਕ ਨਹੀਂ ਹੈ। ਇੱਕ ਨਿੱਕੀ ਜਿਹੀ ਗੱਲ ਚੱਕਦਾ, ਦੂਜਾ ਉਹਨੂੰ ਦੁੱਗਣੀ ਕਰਕੇ ਤਾਂਹ ਨੂੰ ਭੜਕਾ ਦਿੰਦਾ ਤੇ ਆਪਣਾ ਟਾਈਮ ਪਾਸ ਕਰਦੇ ਆ, ਲੋਕਾਂ ਦਾ ਬੇਵਕੂਫ ਬਣਾ ਰਿਹਾ।
ਹੂੰ
ਇਹਦੇ ਇਲਾਵਾ ਹੋਰ ਕੀ ਹੈ ਇਹਦੇ ਚ ਮੈਨੂੰ ਦੱਸੋ।
ਹੂੰ ਹੂੰ ਹੂੰ
ਇੱਕ ਦਿਨ ਪਰ ਇਹਨਾਂ ਨੇ BJP ਨੇ, ਪਤਾ ਨਹੀਂ ਪ੍ਰਧਾਨ ਮੰਤਰੀ ਨੇ ਕਿ ਅਮਿਤ ਸ਼ਾਹ ਨੇ ਬਿਆਨ ਦੇ ਦਿੱਤਾ ਕਿ ਪਾਕਿਸਤਾਨ ਜਿਹੜਾ ਆ ਉਹ ਕੋਈ ਸਪੋਰਟ ਕਰ ਰਿਹਾ ਜਾਂ ਤਾਰੀਫ ਕਰ ਰਿਹਾ ਜਾਂ ਸਾਡੀ ਸਰਕਾਰ ਨੂੰ ਨਹੀਂ ਚਾਹੁੰਦਾ, INDIA ਦੀ ਸਰਕਾਰ ਨੂੰ ਚਾਹੁੰਦਾ।
ਹੂੰ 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 ਹੂੰ
ਇਹਨਾਂ ਨੇ ਹੋਰਨਾਂ ਨੇ ਜਿਹੜੇ ਜਵਾਬ ਦਿੱਤੇ ਦਿੱਤੇ, ਇਹਨਾਂ ਦਾ ਜਵਾਬ ਸੁਣ ਲਓ।
ਹੂੰ
ਹਮੇਂ ਬਤਾਓ ਕਿ ਜਿਹੜੇ ਪੰਜਾਬੀ हैं वो ਪਾਕਿਸਤਾਨੀ हैं, ਗੁਜਰਾਤੀ ਜੋ ਹੈ ਉਹ ਹਮਾਰੇ ਜੋ ਸਪੋਰਟਰ हैं ਪਾਕਿਸਤਾਨੀ ਹੈ।
ਹੂੰ ਹੂੰ ਕਿੱਥੇ ਲੈ ਜਾਂਦੇ?
ਕਿੱਥੇ ਦੀ ਕਿੱਥੇ ਗੱਲ ਜਾ ਕੇ ਸੁੱਟ ਦਿੱਤੀ। ਇਹ ਇਹਨਾਂ ਦੀ ਆਦਤ ਆ।
ਹੂੰ ਹੂੰ
ਉਹ ਉਹਨਾਂ ਨੇ ਕੀ ਕਿਹਾ ਜੋ ਅਮਿਤ ਸ਼ਾਹ ਕਹਿਣਾ ਚਾਹੁੰਦਾ ਵੀ ਜਿਹੜਾ ਘਟਾਲਾ ਤੁਸੀਂ ਕੀਤਾ ਉੱਥੇ ਤੇ ਅਸੀਂ ਤੁਹਾਨੂੰ ਪੂਰੀ ਅੰਦਰ ਜਿਹੜਾ ਜੋ ਕਰਨਾ ਸੀ ਉਹ ਕੀਤਾ ਹੋਇਆ, ਤੁਹਾਡੇ ਪੂਰਾ ਯਾਨੀ ED ਜਿਹੜੀ ਲਾਈ ਆ ਹੋਰ ਲਾਈ ਆ, ਅਸੀਂ ਤੁਹਾਨੂੰ ਜੇਲ੍ਹ 'ਚ ਦਿੱਤਾ।
ਹੂੰ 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 ਜੀ।
ਹੁਣ ਵਾਰੀ ਪੰਜਾਬ ਦੀ ਆ, ਕਿਉਂਕਿ ਉਹੀ ਲੀਕਰ ਪਾਲਿਸੀ ਇੱਥੇ ਲੱਗੀ ਹੋਈ ਆ।
ਹੂੰ ਹੂੰ ਹੂੰ
ਅਜੇ ਤੱਕ ਤੁਸੀਂ ਬਚੇ ਗਏ ਆ, ਹੁਣ ਤੁਹਾਨੂੰ ਫਿਰ ਅਸੀਂ ਦੱਸਾਂਗੇ, ਇਹਦੋਂ ਬਾਅਦ ਸਾਨੂੰ ਦੁਬਾਰਾ ਸਰਕਾਰ ਆ ਲੈਣ ਤੋਂ ਦੱਸਾਂਗੇ ਤੁਸੀਂ ਕੀ ਕੁਝ ਕਰ ਰਹੇ ਆ।
ਹੂੰ ਹੂੰ
ਉਹ ਉਹਨਾਂ ਦੀ ਧਮਕੀ ਚੋਣਾਂ ਦੇ ਦੌਰਾਨ ਬੜੀ ਮਾੜੀ ਗੱਲ ਤੇ ਮੰਦਭਾਗੀ ਹੈ। ਚੁਣੀ ਹੋਈ ਸਰਕਾਰਾਂ ਨੂੰ ਇਸ ਤਰ੍ਹਾਂ ਧਮਕੀਆਂ ਦਿੰਦੇ ਫਿਰਨਾ ਗੁੰਡਾਗਰਦੀ ਆ, ਦਾਦਾਗਿਰੀ ਆ।
ਹੂੰ
ਪਰ ਇਹਨਾਂ ਨੂੰ ਤਾਂ ਮਜ਼ਾ ਲੱਗ ਜਾਂਦਾ, ਇਹਨਾਂ ਨੂੰ ਤੇ ਸੱਤੋਂ ਮਾਈ ਦੀਆਂ ਗਾਲਾਂ, ਦੁੱਧ ਘਿਓ ਦੀਆਂ ਨਾਲਾਂ।
ਹੂੰ
ਇਹਨਾਂ ਨੇ ਚੱਕਤਾ, ਤੋੜ ਕੇ ਦਿਖਾ ਲਓ ਸਾਨੂੰ ਅਸੀਂ।
ਉਹ ਹਰ ਰੈਲੀ ਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਹੈ, ਹੁਣ ਹਰ ਰੈਲੀ ਦੇ ਵਿੱਚ ਇਹੀ ਗੱਲ ਕੀਤੀ ਜਾ ਰਹੀ ਹੈ।
ਹੈਂ?
ਹਰ ਰੈਲੀ ਦੇ ਵਿੱਚ ਹੁਣ ਮੁੱਦਾ ਹੀ ਇਹੀ ਰੱਖਿਆ ਜਾ ਰਿਹਾ ਕਿ ਦੇਖੋ ਕੇਂਦਰ ਦੀ ਸਰਕਾਰ ਤੋੜਨਾ ਚਾਹੁੰਦੀ ਸਾਨੂੰ।
ਹਰਪ੍ਰੀਤ ਜੀ, ਜਦ ਕੁਝ ਕੀਤਾ ਹੋਵੇ ਤੇ ਲੋਕਾਂ ਨੇ ਆਪਣੇ ਦੱਸਣ ਵੀ ਕੀ ਕੀਤਾ ਅਸੀਂ। ਕੁਝ ਕੀਤਾ ਹੋਵੇ, ਸਭ ਤੋਂ ਜਿਹੜੇ ਮੂਲ ਮੁੱਦੇ ਸੀ ਉਹਦੇ ਤੇ ਕੁਝ ਨਹੀਂ ਕੀਤਾ, ਤੇ ਹੁਣ ਤੁਸੀਂ ਲੜਾਈਆਂ ਕਰਕੇ ਆਪ ਹੋਲੀਅਰ ਦੈਨ ਦਾਓ, ਮੈਂ ਤੇਰੇ ਨਾਲੋਂ ਜ਼ਿਆਦਾ ਚੰਗਾ, ਮੈਨੂੰ ਸਾਨੂੰ ਤੋੜਨਾ ਚਾਹੁੰਦੇ ਆ ਤੁਸੀਂ, ਅਸੀਂ ਆਪਣਾ ਵਿਚਾਰਾਪਨ ਕਰਕੇ ਸਾਡੀ ਡੈਮੋਕ੍ਰੇਸੀ ਦੇ ਉੱਤੇ ਉਹੋ ਜਿਹੀਆਂ ਉੱਪਰ ਉੱਪਰ ਗੱਲਾਂ, ਸੰਵਿਧਾਨ ਤੋੜ ਦੇਣਗੇ, ਇਹ ਹੋ ਜੂ, ਉਹ ਹੋ ਜੂ, ਸਾਨੂੰ ਬਚਾਓ, ਆਪਰੇਸ਼ਨ ਲੋਟਸ 2 ਆ ਗਿਆ, ਫਲਾਨਾ ਆ ਗਿਆ, ਢਮਕਾਣਾ, ਗੱਲਾਂ ਕਰਕੇ ਲੋਕਾਂ ਦਾ ਬੇਵਕੂਫ ਬਣਾਉਣਾ ਚਾਹੁੰਦੇ। ਲੋਕ ਪੁੱਛ ਰਹੇ ਆ ਰੁਜ਼ਗਾਰ ਕਿੱਥੇ ਆ, ਲੋਕ ਪੁੱਛ ਰਹੇ ਆ ਨਸ਼ੇ ਬੰਦ ਕਿਉਂ ਨਹੀਂ ਹੋਏ, ਲੋਕ ਕਿੰਨਾ ਕਹਿ ਰਿਹਾ ਲਾਅ ਐਂਡ ਆਰਡਰ ਬੜਾ ਚੰਗਾ ਹੋ ਗਿਆ, ਕੇਜਰੀਵਾਲ ਕਹਿੰਦਾ ਫਿਰਦਾ ਸਾਰੀ ਜਗ੍ਹਾ ਤੇ। ਕਿਹੜਾ ਲਾਅ ਐਂਡ ਆਰਡਰ ਚੰਗਾ ਹੋ ਗਿਆ ਜੀ ਇੱਥੇ? ਲੋਕਾਂ ਦੀਆਂ ਤੇ ਔਰਤਾਂ ਦਾ ਤੇ ਸੜਕਾਂ ਦੇ ਉੱਤੇ ਕੰਨਾਂ ਦੇ ਵਿੱਚੋਂ ਨੱਤੀਆਂ ਲਾਹ ਲਾ ਕੇ ਲੈ ਜਾਂਦੇ।
ਨਿਕਲਣਾ ਮੁਸ਼ਕਲ ਹੈ।
ਤੁਸੀਂ ਰੋਜ਼ ਗੁੰਡਾਗਰਦੀ ਦੇਖਦੇ ਆ, ਘਰਾਂ 'ਚ ਜਾ ਕੇ ਬੰਦੇ ਮਾਰੇ ਜਾ ਰਹੇ ਆ। ਇੰਨਾ ਕ੍ਰਾਈਮ ਵਧਿਆ, ਪਹਿਲਾਂ ਇਹ ਕਿਹਦੇ ਰਾਜ ਵਧਿਆ? ਕਿਹੜੀਆਂ ਗੱਲਾਂ ਕਰਦੇ ਆ ਇਹ? ਕੋਈ ਕੀਤਾ ਹੋਵੇ, ਸ਼ਾਸਨ ਚੰਗਾ ਹੋਵੇ, ਕੁਝ ਚੰਗਾ ਲੋਕਾਂ ਨੂੰ ਰਾਹਤ ਪਹੁੰਚਾਉਣ ਵਾਲਾ ਕੋਈ ਕੰਮ ਕੀਤਾ ਹੋਵੇ ਤਾਂ ਲੋਕਾਂ ਦੇ ਵਿੱਚ ਉਹ ਰੱਖਣ ਗੱਲ ਕਿ ਅਸੀਂ ਆ ਕੀਤੀ ਆ।
ਠੀਕ ਹੈ, ਹਾਂ, ਹੂੰ
ਜਿਹੜੇ ਕਿ ਛਾਂਗਣ ਮੰਗਣ ਜਿਹਾ ਇਹਨਾਂ ਨੇ ਉੱਪਰੋਂ ਉੱਪਰੋਂ ਕੀਤਾ ਸੀਗਾ, ਅਸੀਂ ਕਲੀਨਿਕ ਬਣਾ ਲਏ ਜੀ, ਆ ਜੀ ਸਕੂਲ ਆਫ ਐਮੀਨੈਂਸ, ਦੱਸੋ ਤੇ ਜਾ ਕੇ ਆ।
ਹੂੰ ਹੂੰ ਹੂੰ
ਲੋਕਾਂ ਦੇ ਪੈਸੇ ਕਈਆਂ ਜਗ੍ਹਾ ਤੇ ਆ ਰਹੇ ਆ, ਪੁਰਾਣਿਆਂ ਨੂੰ ਕੂਚੀ ਕਾਚੀ ਕਰਕੇ ਤੁਸੀਂ ਕਰ ਦਿੱਤਾ।
ਹੂੰ ਹੂੰ
ਧਰਾਤਲ ਦੇ ਤੁਸੀਂ ਡਾਟਾ ਤੇ ਅੰਕੜੇ ਤੇ ਕਰਕੇ ਦੇਖੋ। ਮੈਂ ਇੱਕ ਸਕੂਲ ਦਾ ਫਗਵਾੜੇ ਵੱਲ ਦਾ ਕੀਤਾ ਸੀਗਾ, ਉਹ ਕਹਿੰਦੇ ਇੱਥੇ ਸਕੂਲ ਆਫ ਐਮੀਨੈਂਸ ਤੇ ਹੈਗਾ ਪਰ 5 ਕਰੋੜ ਰੁਪਈਆ ਬਾਹਰੋਂ ਆ ਰਿਹਾ, ਇਹਨਾਂ ਨੇ ਕੁਝ ਨਹੀਂ ਦਿੱਤਾ।
ਹੂੰ ਹੂੰ
ਇਹ ਹਾਲਾਤ ਆ ਇਹਨਾਂ ਦੇ ਸਕੂਲ ਆਫ ਐਮੀਨੈਂਸ ਦੀ।
ਹੂੰ ਚਲੋ ਠੀਕ ਠੀਕ ਸਰ, ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਹੋਰ ਦਾ ਵੀ ਤੁਸੀਂ ਸਰਵੇ ਆਪ ਵੀ ਤੁਹਾਨੂੰ ਕਰਨਾ ਚਾਹੀਦਾ, ਪਤਾ ਤੇ ਲੈਣਾ ਚਾਹੀਦਾ ਸਾਨੂੰ, ਅਸੀਂ ਵੀ ਕਰਾਂਗੇ।
ਮੈਂ
ਇਹ ਕੁਝ ਕੀਤਾ ਨਹੀਂ ਧਰਾਤਲ ਤੇ। ਉਹ ਜਿਹੜਾ ਟੇਲ ਵਾਲਾ ਪਾਣੀ ਆ, ਉਹ ਵੀ ਪਤਾ ਲੱਗ ਗਿਆ ਕਿ ਜ਼ਬਰਦਸਤੀ ਪਟਵਾਰੀਆਂ ਤੋਂ ਲਿਖਾਉਣਾ ਚਾਹੁੰਦੇ ਆ ਕਿ ਸਾਨੂੰ ਲਿਖ ਕੇ ਦਿਓ ਕਿ ਅਸੀਂ ਟੇਲ ਤੱਕ ਪਾਣੀ ਪਹੁੰਚਾਤਾ।
ਹੂੰ ਹਾਂ ਹਾਂ ਹੂੰ ਹੂੰ ਹੂੰ
ਇਹ ਕੁਝ ਜੋ ਜਿਸ ਤਰੀਕੇ ਦੀ ਇਹ ਜੋ ਉਹਨਾਂ ਦੀ ਪੋਲਿਟਿਕਸ ਹੈ, ਤਸਵੀਰ ਇਹਨਾਂ ਦੀ ਪੋਲਿਟਿਕਸ ਦੀ ਵੀ ਇਹੋ ਹੀ ਆ। ਇਸ ਕਰਕੇ ਜਦੋਂ ਉਹ ਕੁਝ ਕਹਿੰਦੇ ਆ, ਇਹਨਾਂ ਦੋਵਾਂ ਨੂੰ ਮੌਜਾਂ ਲੱਗ ਜਾਂਦੀਆਂ, ਉਹਨਾਂ ਦਾ ਆਪਣਾ ਏਜੰਡਾ ਸੌਰ ਜਾਂਦਾ, ਇਹਨਾਂ ਨੂੰ ਕੰਮ ਮਿਲ ਜਾਂਦਾ ਔਰ ਉਹਦੇ 'ਚ ਆਪਣਾ ਟਾਈਮ ਪਾਸ ਕਰਕੇ ਆ ਹੁਣ 5 ਦਿਨ ਇਹੋ ਹੀ ਚੱਲਣਾ, ਤੁਸੀਂ 31 ਮਈ ਤੱਕ ਇਹ ਦੇਖ ਲਿਓ।
ਹੂੰ ਹੂੰ ਠੀਕ ਹੈ। ਹੂੰ ਇਹੀ ਚੱਲਣਾ ਕੰਮ। ਠੀਕ ਹੈ ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਕ ਛੋਟਾ ਜਿਹਾ ਸਵਾਲ, ਫਿਰ ਆਪਾਂ ਵਾਈਂਡ ਅਪ ਕਰਾਂਗੇ। ਤੁਸੀਂ ਕਿਹਾ ਕਿ ਮੇਰੇ ਕੋਲ 2022 ਦਾ ਵੀ ਡੇਟਾ ਹੈਗਾ, 2019 ਦਾ ਵੀ ਡੇਟਾ ਹੈਗਾ। ਫਿਰ ਤੁਸੀਂ ਇੱਕ ਗੱਲ ਦੱਸੋ, 2022 ਦੇ ਵਿੱਚ ਜਿੱਦਾਂ ਦੀਆਂ ਸਪੀਚਸ ਭਗਵੰਤ ਮਾਨ ਹੋਰੀ ਦਿੰਦੇ ਸੀਗੇ, ਲੋਕੀ ਬੜਾ ਪਸੰਦ ਕਰਦੇ ਸੀ, ਲੋਕੀ ਐਪਰੀਸ਼ੀਏਟ ਕਰਦੇ ਸੀ, ਹੱਸਦੇ ਸੀ, ਠਹਾਕੇ ਮਾਰਦੇ ਸੀ, ਤੇ ਹੁਣ ਵੀ ਲਗਭਗ ਉਦਾਂ ਦੀਆਂ ਸਟੇਟਮੈਂਟ, ਉਦਾਂ ਦੀਆਂ ਸਪੀਚਾਂ, ਉਦਾਂ ਦੀ ਮਸ਼ਕਰੀਆਂ ਕਰਨੀਆਂ, ਫਿਰ ਹੁਣ ਲੋਕੀ ਉਨਾ ਪਸੰਦ ਕਰ ਰਹੇ ਆ ਜਾਂ ਹੁਣ ਫਰਕ ਪੈ ਗਿਆ?
ਨਹੀਂ, ਉਹ ਜਿਵੇਂ ਕਹਿੰਦੇ ਸ਼ੇਰ ਆ ਗਿਆ, ਸ਼ੇਰ ਆ ਗਿਆ, ਹਰ ਵਾਰੀ ਨਹੀਂ ਚੱਲਦਾ ਹੁੰਦਾ।
ਹੂੰ
ਇਹ ਐਤਕੀ ਉਹਦਾ ਇਹ ਜੇ ਮਸਕਰੇ ਜਿਹੜੇ ਨੇ, ਉਹਦੇ ਆਪਦੇ ਜਿਹੜੇ ਖਾਸ IT cell ਆ ਆਪਦੇ, ਜਿਹਨੂੰ ਕਹਿੰਦੇ ਅੰਧ ਭਗਤ, ਇੱਥੇ ਵੀ ਅੰਧ ਭਗਤ ਹੁੰਦੇ ਨੇ, ਉਹ ਕਰ ਰਹੇ ਨੇ।
ਹੂੰ ਹੂੰ
ਐਤਕੀ ਜਿਹੜਾ ਸਾਨੂੰ ਦੇਖਣ ਦੀ ਲੋੜ ਆ ਪੰਜਾਬੀਆਂ ਨੂੰ, ਜਿਹੜਾ ਬਹੁਤ ਵੱਡੀ ਗੱਲ ਮੋਦੀ ਜੀ ਤੇ ਅਮਿਤ ਸ਼ਾਹ ਜੀ ਕਰ ਗਏ ਨੇ, ਉਹ ਪੰਜਾਬ ਨੂੰ ਕਿਵੇਂ ਖੱਖੜੀਆਂ ਕ੍ਰੀਏਟ ਕਰ ਰਹੇ ਨੇ।
ਜੀ ਜੀ ਹੂੰ ਹੂੰ ਹੂੰ
ਅਕਾਲੀ ਦਲ ਦੇ ਬਾਰੇ ਕੁਝ ਨਹੀਂ ਬੋਲੇ ਉਹ, ਔਰ ਐਨ ਪ੍ਰਚਾਰ ਹੋਈ ਜਾਵੇ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਰਲ ਗਿਆ BJP ਨਾਲ। ਦੇਖ ਲਓ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਨਹੀਂ ਕਿਹਾ ਦੋਵਾਂ ਨੇ ਆ ਕੇ। ਇਹ ਵੀ ਇੱਕ ਚਾਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪਦੇ ਪੈਰ ਲਾ ਰਿਹਾ ਹੈ, ਉਹਦੀ ਉਹੀ ਇਹੋ ਜਿਹੇ ਪ੍ਰਚਾਰ ਵੀ ਇਹ ਤਾਂ ਯਾਰ ਰਲੇ ਹੋਏ ਨੇ ਅੰਦਰੋਂ, ਆਹ ਦੇਖ ਲਓ ਬੋਲ ਕੇ ਨਹੀਂ ਗਏ, ਉਹ ਦੂਜਿਆਂ ਨੂੰ ਐਨ ਛੁੜਕ ਕੇ ਗਏ ਨੇ।
ਇਹ ਮਿਲ ਗਏ ਦੋਨੋਂ, ਤਾਂ ਹੀ ਉਹਨਾਂ ਬਾਰੇ ਬੋਲਿਆ। ਹੂੰ
ਇਹ ਗੱਲ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਦੂਜੇ ਪਾਸੇ ਵੀ ਗਰਮ ਦਲੀ ਖੜੇ ਹੋਣ ਵੀ ਅਸੀਂ ਦੇਖ ਦਾਂਗੇ ਤੁਹਾਨੂੰ, ਅਸੀਂ ਨਹੀਂ ਬਚਣ ਦਿੰਦੇ, ਉਹ ਖੜੇ ਹੋ ਜਾਣ। ਤੀਜੇ ਪਾਸੇ ਹਿੰਦੂ ਇਕੱਠੇ ਹੋ ਜਾਣ ਤੇ ਚੌਥੇ ਪਾਸੇ ਜਿਹੜੀ ਸਰਕਾਰ ਹੈ ਉਹਨੂੰ ਵੀ ਦਬਕਾ ਮਾਰ ਦਿਓ, ਕਿਉਂਕਿ ਉਹ ਵਿੱਚ ਵਿਚਾਲਾ ਜਿਹਾ ਕਰੀ ਜਾਂਦੀ ਹੈ। ਇਸ ਕਰਕੇ ਇਹ ਇੱਕ ਇੰਡੀਕੇਸ਼ਨ ਇਹ ਹੈ ਦੋਹਾਂ ਤੋਂ ਹੀ, ਜਿੰਨੇ ਭਾਸ਼ਣ ਹੋਏ ਨੇ, ਆਪਾਂ ਅਮਿਤ ਸ਼ਾਹ ਜੀ ਦਾ ਕਰਦੇ ਹਾਂ, ਅਮਿਤ ਸ਼ਾਹ ਜੀ ਦੇ ਭਾਸ਼ਣ ਤੋਂ ਵਿਸ਼ੇਸ਼ ਕਰਕੇ ਇਹ ਇੰਡੀਕੇਸ਼ਨ ਹੈ ਕਿ ਪੰਜਾਬ ਵਾਲਿਓ ਬਚ ਕੇ ਰਹੋ, ਸਾਡੇ ਹੁਣ ਇਰਾਦੇ ਤੁਹਾਡੇ ਪ੍ਰਤੀ ਨਾ ਬਹੁਤ ਹੋਰ ਤਰ੍ਹਾਂ ਦੇ ਨੇ, ਅਸੀਂ ਤੁਹਾਨੂੰ ਸਿਰ ਨਹੀਂ ਚੱਕਣ ਦੇਣਾ, ਅਸੀਂ ਤੁਹਾਨੂੰ ਅਣਖ ਨਾਲ ਨਹੀਂ ਜੀਣ ਦੇਣਾ।
ਜੀ। ਹੂੰ
ਤੇ ਪੰਜਾਬੀ ਪਰ ਇਹ ਜਾਣਦੇ ਨੇ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।
ਸਭ ਹਰਾਮ ਜੇਤਾ ਕਿਛ ਖਾਏ।
ਪੰਜਾਬੀਆਂ ਨੇ ਹਮੇਸ਼ਾ ਆਪਦੀ ਪੱਤ ਰੱਖੀ ਹੈ, ਆਪਦੀ ਵੀ ਰੱਖੀ ਹੈ, ਬਾਕੀਆਂ ਦੀ ਵੀ ਰੱਖੀ ਹੈ, ਤੇ ਦੇਸ਼ ਦੀ ਵੀ ਰੱਖੀ ਹੈ, ਦੁਨੀਆ ਦੀ ਵੀ ਰੱਖੀ ਹੈ।
ਹੂੰ
ਇੱਕ ਪੰਜਾਬੀ ਨੇ ਜਿਹੜੇ 2200 ਔਰਤਾਂ ਨੂੰ ਛੁਡਾ ਕੇ ਗੋਇੰਦਵਾਲ ਦੇ ਪੱਤਨ ਤੋਂ, ਕੋਈ ਉਹਨਾਂ ਤੋਂ ਸਿੱਖ ਔਰਤ ਨਹੀਂ ਸੀ, ਉਹਨਾਂ ਦੇ ਘਰੋਂ ਘਰੀ ਛੱਡ ਕੇ ਆਏ ਸੀ।
ਬਿਲਕੁਲ ਠੀਕ ਹੈ। ਹਾਂ ਹਾਂ ਜੀ ਜੀ।
ਇੱਥੇ ਆ ਮਣੀਪੁਰ ਚ ਆਪਾਂ ਹਾਲਤ ਦੇਖ ਲਿਆ, ਆਪਾਂ ਪਹਿਲਵਾਨ ਕੁੜੀਆਂ ਤਾਂ ਹਿੰਦੂ ਕੁੜੀਆਂ ਸੀ, ਆਪਾਂ ਉਹਨਾਂ ਦਾ ਹਾਲਤ ਦੇਖ ਹੀ ਲਿਆ।
ਹੂੰ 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 ਹੂੰ
ਸੋ ਇਸ ਕਰਕੇ ਆਪਾਂ ਇਹ ਭੁਲੇਖਾ ਨਾ ਰੱਖੀਏ, ਪੰਜਾਬ ਨੇ ਦੇਸ਼ ਨੂੰ ਬਚਾਉਣਾ, ਪੰਜਾਬ ਪਹਿਲਾਂ ਆਪਦੇ ਆਪ ਨੂੰ ਬਚਾ ਲੇ, ਪੰਜਾਬ ਨਾ ਪਾੜੇ ਆਪਸ ਵਿੱਚ।
ਹੂੰ
ਇਹ ਆ ਕੇ ਲੀਡਰ ਬਾਹਰੋਂ ਇਹਨਾਂ ਦਾ ਕੁਝ ਨਹੀਂ ਜਾਣਾ, ਵੋਟ ਜਿਹਨੂੰ ਮਰਜ਼ੀ ਪਾਓ, ਜਿਤਾਓ ਜਿਹਨੂੰ ਮਰਜ਼ੀ, ਆਪਸ ਵਿੱਚ ਪਾੜੋ ਨਾ, ਆਪਸ ਵਿੱਚ ਭਾਈਚਾਰਾ ਨਾ ਖਰਾਬ ਕਰੋ, ਨਫ਼ਰਤ ਨਾ ਫੈਲਾਓ।
ਜੀ ਜੀ। ਹੂੰ
ਸਿੱਖੀ ਜਿਹੜੀ ਹੈ ਇਹ ਦੁਨੀਆ ਦੇ ਵਿੱਚ, ਮੈਂ ਕੋਈ ਏਦਾਂ ਹੀ ਨਹੀਂ ਕਹਿ ਰਿਹਾ, ਪੂਰਾ ਅਧਿਐਨ ਕਰਕੇ ਕਹਿ ਰਿਹਾ ਵੀ ਫਲਸਫੇ ਦੇ ਤੌਰ ਤੇ ਜੀਵਨ ਜਾਚ ਜੇ ਸਿੱਖਣੀ ਹੈ ਤਾਂ ਸਿੱਖੀ ਤੁਹਾਨੂੰ ਸਭ ਤੋਂ ਜ਼ਿਆਦਾ ਸਿਖਾਉਂਦੀ ਹੈ।
ਜੀ ਜੀ ਜੀ। ਹੂੰ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਦੋਵੇਂ ਖਾਸ ਮਹਿਮਾਨਾਂ ਤੋਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਦੋਵੇਂ ਅਹਿਮ ਮੁੱਦੇ ਸੀਗੇ, ਇੱਕ ਤਾਂ ਬੰਦੀ ਸਿੰਘਾਂ ਦਾ ਮੁੱਦਾ ਜਿਸ ਬਾਰੇ ਬੜੇ ਵਿਸਥਾਰ ਦੇ ਨਾਲ ਦੋਵੇਂ ਮਹਿਮਾਨਾਂ ਨੇ ਦੱਸਿਆ, ਤੇ ਦੂਜਾ ਅਹਿਮ ਮੁੱਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਸਕਦਾ, ਜਿਸ ਤਰੀਕੇ ਦੀ ਸਟੇਟਮੈਂਟ ਸਰਕਾਰਾਂ ਡੇਗਣ ਦੀ ਆ ਰਹੀਆਂ ਤਾਂ ਉਹ ਉਸ ਸਪੀਚ ਨੂੰ ਬੋਚ ਕੇ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦਾ ਬਾਰੇ ਤਫਸੀਲ ਨਾਲ ਜਾਣਕਾਰੀ ਦਿੱਤੀ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।